SadeAala radio ਤੇ ਸਾਰਿਆਂ ਦਾ ਸਵਾਗਤ ਹੈ ਜੀ। ਪਿਆਰ ਭਰੀ ਸਤਿ ਸ੍ਰੀ ਅਕਾਲ। ਮੈਂ ਹਾਂ ਹਰਮਨਪ੍ਰੀਤ ਕੌਰ। ਅਸੀਂ ਖਬਰਾਂ ਲੈ ਕੇ ਹਰ ਰੋਜ਼ ਦੀ ਤਰ੍ਹਾਂ ਹਾਜ਼ਰ ਹੋ ਗਏ ਹਾਂ। ਗੱਲਬਾਤ ਕਰਾਂਗੇ ਸੀਨੀਅਰ ਪੱਤਰਕਾਰ ਸਵਰਨ ਸਿੰਘ ਟਹਿਣਾ ਜੀ ਦੇ ਨਾਲ ਤੇ ਉਹਨਾਂ ਤੋਂ ਜਾਣਾਂਗੇ Punjab ਦਾ ਤੇ ਦੇਸ਼ ਦੁਨੀਆ ਦਾ ਹਾਲ ਚਾਲ। ਟਹਿਣਾ ਸਰ, ਤੁਹਾਡਾ ਪ੍ਰੋਗਰਾਮ ਦੇ ਵਿੱਚ ਬਹੁਤ-ਬਹੁਤ ਸਵਾਗਤ ਹੈ ਜੀ।
ਬੜੀ ਮਿਹਰਬਾਨੀ ਜੀ, ਤੁਹਾਡਾ ਬਹੁਤ ਬਹੁਤ ਧੰਨਵਾਦ ਤੇ ਸਾਡੇ ਵਾਲਾ ਰੇਡੀਓ ਸੁਣਨ ਵਾਲੇ ਸਾਡੇ ਸਾਰੇ ਹੀ ਪਰਿਵਾਰਕ ਮੈਂਬਰਾਂ ਨੂੰ ਸਤਿ ਸ਼੍ਰੀ ਅਕਾਲ।
ਟਹਿਣਾ ਸਾਹਿਬ, ਸਭ ਤੋਂ ਪਹਿਲਾਂ ਤਾਂ Punjab ਦੀ ਹੀ ਗੱਲ ਕਰਦੇ ਹਾਂ ਜੀ। ਹੁਣ ਤੱਕ ਹੜ੍ਹ ਦੇ ਨਾਲ ਕਹਿੰਦੇ ਆ ਕਿ ਤੀਹ ਮੌਤਾਂ ਹੋ ਗਈਆਂ ਤੇ ਬਾਰਾਂ ਜ਼ਿਲ੍ਹੇ ਹੜ੍ਹ ਦੀ ਮਾਰ ਹੇਠ ਨੇ।
ਬਿਲਕੁਲ ਜੀ ਬਿਲਕੁਲ, ਹੁਣ ਤੱਕ Punjab ਦੇ ਵਿੱਚ ਤੀਹ ਮੌਤਾਂ ਜਿਹੜੀਆਂ ਤੀਹ ਤੋਂ ਵੀ ਵੱਧ ਗਈਆਂ ਜੀ, ਹੁਣ ਤਾਂ ਬੱਤੀ ਮੌਤਾਂ ਹੋ ਗਈਆਂ ਜੀ Punjab ਦੇ ਵਿੱਚ ਹੜ੍ਹ ਦੇ ਕਰਕੇ। Punjab ਦੇ ਵਿੱਚ ਹੁਣ ਤੱਕ ਚੌਦਾਂ ਜ਼ਿਲ੍ਹੇ ਹੜ੍ਹ ਦੀ ਮਾਰ ਦੇ ਵਿੱਚ ਆ ਚੁੱਕੇ ਜੀ, ਚੌਦਾਂ ਜ਼ਿਲ੍ਹੇ। Punjab ਦੇ ਵਿੱਚ ਲਗਾਤਾਰ ਮੌਤਾਂ ਦੀ ਵੀ ਗਿਣਤੀ ਵੱਧ ਰਹੀ ਹੈ ਤੇ ਪੀੜਤਾਂ ਦੀ ਵੀ ਗਿਣਤੀ ਦੇ ਵਿੱਚ ਵਾਧਾ ਹੋ ਰਿਹਾ। Punjab ਦੇ ਵਿੱਚ ਇਸ ਵੇਲੇ ਤੱਕ ਬੜੀ ਚਿੰਤਾਜਨਕ ਸਥਿਤੀ ਬਣੀ ਪਈ ਹੈ। ਪਿਛਲੇ ਅਠਤਾਲੀ ਘੰਟਿਆਂ ਤੋਂ ਲਗਾਤਾਰ Punjab ਦੇ ਵਿੱਚ ਮੀਂਹ ਪਈ ਜਾਂਦਾ ਤੇ ਇਹ ਮੀਂਹ ਆ ਜਿਹੜਾ ਉਹ ਲਗਾਤਾਰ ਨੁਕਸਾਨ ਕਰ ਰਿਹਾ ਲੋਕਾਂ ਦਾ। Punjab ਦੇ ਵਿੱਚ ਹਾਲੇ ਹੋਰ ਪਤਾ ਨਹੀਂ ਕਿੰਨਾ ਨੁਕਸਾਨ ਹੋਣਾ ਬਾਕੀ ਹੈ, ਪਰ ਲਗਾਤਾਰ ਪੈਂਦਾ ਮੀਂਹ ਆ ਜਿਹੜਾ ਉਹ ਲੋਕਾਂ ਦੇ ਫਿਕਰਾਂ ਦੇ ਵਿੱਚ ਵਾਧਾ ਕਰ ਰਿਹਾ ਵੀ ਕਿਤੇ ਹੋਰ ਨੁਕਸਾਨ ਇਸ ਰੂਪ 'ਚ ਵੀ ਨਾ ਹੋਵੇ, ਇਸ ਰੂਪ 'ਚ ਵੀ ਨਾ ਹੋਵੇ। ਸੋ Punjab ਇਸ ਵੇਲੇ ਟੁੱਟਦਾ ਜਾ ਰਿਹਾ। ਪਰ ਗੱਲ ਹੈ ਜੀ ਕਿ Punjab ਦੇ ਵਿੱਚ ਹੁਣ ਤੱਕ ਸੈਂਕੜੇ ਲੋਕ ਆ ਜਿਹੜੇ ਉਹ ਬੇਘਰ ਹੋ ਗਏ ਆ। Punjab ਦੇ ਹਜ਼ਾਰਾਂ ਲੋਕ ਇਸ ਵੇਲੇ ਸੜਕਾਂ ਤੇ ਛੱਤਾਂ ਦੇ ਉੱਤੇ ਬੈਠੇ ਆ, ਟਰਾਲੀਆਂ ਦੇ। ਜਿਵੇਂ ਅਸੀਂ ਕਿਸਾਨ ਅੰਦੋਲਨ ਦੇ ਮੌਕੇ ਤੇ ਕਿਸਾਨਾਂ ਨੂੰ ਦੇਖਦੇ ਹੁੰਦੇ ਸੀ ਜੀ ਵੀ ਉਹ ਕਿਵੇਂ ਬੈਠੇ ਜੀ ਟਰਾਲੀਆਂ ਦੇ ਵਿੱਚ ਤੇ ਦਿਨ ਕੱਟੀ ਕਰ ਰਹੇ ਆ, ਉਸੇ ਤਰੀਕੇ ਦੇ ਨਾਲ ਹੁਣ ਇਹ ਟਰਾਲੀਆਂ ਕਿਸਾਨਾਂ ਦਾ ਘਰ, ਕਿਸਾਨਾਂ ਦੀ ਰਸੋਈ, ਸਭ ਕੁਝ ਕਿਸਾਨਾਂ ਦਾ ਇਹ ਬਣੀਆਂ ਪਈਆਂ। ਸੋ ਹਾਲਾਤ ਬੜੇ ਚਿੰਤਾਜਨਕ ਆ ਜੀ, ਹਾਲਾਤ ਬਹੁਤ ਤੋੜਨ ਵਾਲੇ ਆ। ਤੇ ਮੇਰੇ ਕੱਲ੍ਹ ਦੋਸਤ ਜਾ ਕੇ ਆਏ ਜੀ ਵੱਖ-ਵੱਖ ਥਾਵਾਂ ਦੇ ਉੱਤੇ, ਰਮਦਾਸ ਖੇਤਰ ਦੇ ਵੱਲ, ਸ਼੍ਰੀ ਹਰਗੋਬਿੰਦਪੁਰ ਸਾਹਿਬ ਦੇ ਵੱਲ, ਕੁਝ ਕੁ ਗਏ ਜੀ ਸੁਲਤਾਨਪੁਰ ਲੋਧੀ ਦੇ ਵੱਲ। ਉਹਨਾਂ ਨੇ ਮੈਨੂੰ ਦੱਸਿਆ ਜੀ, ਉਹ ਕਹਿੰਦੇ ਜੀ ਕਿ ਆਹ ਅਸੀਂ ਵੀਡੀਓ ਬਣਾ ਕੇ ਲਿਆਏ ਤੇ ਵੀਡੀਓ ਦੇਖ ਕੇ ਹੌਲ ਪੈਂਦਾ ਵੀ ਯਾਰ ਆਹ ਕੁਝ ਹੋਇਆ ਪਿਆ, ਕਿਉਂਕਿ ਜਿੱਥੋਂ ਤੱਕ ਵੀ ਤੁਹਾਡੀ ਅੱਖ ਦੀ ਮਾਰ ਜਾਂਦੀ ਹੈ, ਜਿੱਥੋਂ ਤੱਕ ਵੀ ਉਹ ਤੁਹਾਨੂੰ ਦਿਸਦਾ ਸਿਰਫ ਤੇ ਸਿਰਫ ਉੱਥੇ ਇਹੀ ਹੈ ਜੀ ਕਿ ਪਾਣੀ ਪਾਣੀ। ਜਿਵੇਂ ਕਿ ਆਪਾਂ ਉਦਾਹਰਨ ਦੇ ਤੌਰ ਦੇ ਉੱਤੇ ਵੱਖ-ਵੱਖ ਦੇਸ਼ਾਂ 'ਚ ਬੀਚ ਤੇ ਜਾਂਦੇ ਹਾਂ ਤੇ ਜਿੱਥੋਂ ਤੱਕ ਪਾਣੀ ਦੀ ਅੱਖ ਦੀ ਮਾਰ ਹੁੰਦੀ ਸਾਨੂੰ ਪਾਣੀ ਹੀ ਦਿਸਦਾ, ਉਵੇਂ ਹੀ ਇੱਥੇ Punjab ਦੇ ਵਿੱਚ ਪਾਣੀ ਹੀ ਪਾਣੀ ਦਿਸ ਰਿਹਾ। ਪਰ ਇਹ ਗੰਧਲਾ ਪਾਣੀ ਆ, ਇਹ ਗਾਰੇ ਵਾਲਾ ਪਾਣੀ ਆ। ਤੇ ਕੱਲ੍ਹ ਮੇਰੇ ਦੋਸਤਾਂ ਨੇ ਮੈਨੂੰ ਇਹ ਵੀ ਗੱਲ ਦੱਸੀ ਆ, ਉਹ ਕਹਿੰਦੇ ਬਾਈ ਜੀ ਸਾਡੇ ਰਾਹੀਂ ਸੁਨੇਹਾ ਭੇਜਿਆ ਔਰਤਾਂ ਨੇ, ਬੱਚਿਆਂ ਨੇ, ਕਿਉਂ ਲੰਗਰ ਬਹੁਤ ਹੋ ਗਿਆ। ਲੰਗਰ ਦੀ ਉਹ ਕਹਿੰਦੇ ਜੀ ਹੁਣ ਦੁਰਗਤੀ ਨਾ ਹੋਵੇ, ਲੰਗਰ ਬੇਸ਼ੱਕ ਘਟਾ ਦਿੱਤਾ ਜਾਵੇ, ਸੁੱਕਾ ਰਾਸ਼ਨ ਬਹੁਤ ਹੋ ਗਿਆ। ਉਹ ਕਹਿੰਦੇ ਜੀ ਇਸ ਵੇਲੇ ਜ਼ਰੂਰਤ ਹੈਗੀ ਆ ਔਰਤਾਂ ਦੇ ਲਈ ਪੈਡ, ਬੱਚਿਆਂ ਦੇ ਲਈ ਡਾਈਪਰ, ਪਸ਼ੂਆਂ ਦੇ ਲਈ ਦਵਾਈ ਤੇ ਪਸ਼ੂਆਂ ਵਾਸਤੇ ਚਾਰਾ। ਕਿਉਂਕਿ ਜਿਹੜੇ ਪਸ਼ੂ ਆ ਉਹ ਲਗਾਤਾਰ ਪਿਛਲੇ ਕਈ ਹਫ਼ਤਿਆਂ ਤੋਂ ਤੇ ਪਾਣੀ ਦੇ ਵਿੱਚ ਖੜੇ ਆ, ਜਿਹਦੇ ਕਰਕੇ ਪੈਰ ਗਲਣੇ ਸ਼ੁਰੂ ਹੋ ਗਏ ਆ, ਚਿੱਕੜ ਦੇ ਵਿੱਚ ਖੜੇ ਉਹ ਗਾਰੇ 'ਚ ਖੜੇ ਆ। ਤੇ ਇਹ ਹੈ ਜੀ ਕਿ ਹੁਣ ਉਹਨਾਂ ਨੂੰ ਬਿਮਾਰੀਆਂ ਲੱਗਣ ਦੇ ਡਰ ਪੈਦਾ ਹੋ ਗਿਆ। ਉਹ ਕਹਿੰਦੇ ਜੀ ਹੁਣ ਇੱਧਰਲੇ ਪਾਸੇ ਨੂੰ ਧਿਆਨ ਦੇਣ ਦੀ ਲੋੜ ਆ। ਸੋ ਜਿਨ੍ਹਾਂ ਨੇ ਵੀ ਕੋਈ ਦਾਨ ਕਰਨਾ ਉਹ ਭਾਈ ਆਪਣਾ ਇਹਨਾਂ ਗੱਲਾਂ ਨੂੰ ਮੁੱਖ ਰੱਖ ਕੇ ਕਰਨ, ਕਿਉਂਕਿ ਪਾਣੀ ਤੇ ਲੰਗਰ ਬਹੁਤ ਸਾਰਾ ਉੱਥੇ ਪਹੁੰਚਾਇਆ ਜਾ ਚੁੱਕਿਆ। ਸੋ ਆਪਣੇ ਜਿਹੜੀ ਚੀਜ਼ ਉੱਥੇ ਹੈਗੀ ਆ ਆਪਾਂ ਉੱਥੇ ਹੋਰ ਪਹੁੰਚਾਈ ਜਾਈਏ, ਉਹਦੀ ਕੋਈ ਤੁਕ ਨਹੀਂ ਬਣਦੀਗੀ। ਪਰ ਇਹ ਹੈ ਜੀ ਕਿ ਉਧਰਲੇ ਪਾਸੋਂ ਥੋੜ੍ਹਾ ਜਿਹਾ ਕੰਮ ਘਟਾ ਕੇ ਤੇ ਇੱਧਰਲੇ ਪਾਸੇ ਨੂੰ ਕੰਮ ਵਧਾਉਣ ਦੀ ਲੋੜ ਹੈ ਵੀ ਜਿਹੜੀਆਂ ਚੀਜ਼ਾਂ ਦੀ ਉਹਨਾਂ ਨੂੰ ਜ਼ਰੂਰਤ ਹੈ ਜੀ।
ਜੀ ਬਿਲਕੁਲ ਸਹੀ। ਤੇ ਟਹਿਣਾ ਸਾਹਿਬ, ਹਿਮਾਚਲ ਪ੍ਰਦੇਸ਼ ਨੂੰ ਤਾਂ ਕੁਦਰਤੀ ਆਫਤ ਪੀੜਤ ਐਲਾਨ ਦਿੱਤਾ ਗਿਆ ਜੀ, ਤੇ Punjab ਦੇ ਬਾਰੇ 'ਚ ਕੀ ਖਿਆਲ ਨੇ?
ਦੇਖੋ ਜੀ, ਹਾਲੇ ਤੱਕ ਤਾਂ Punjab ਦੀ ਸਰਕਾਰ ਨੇ ਆਪਣੇ ਸੂਬੇ ਨੂੰ ਤੇ ਕੁਦਰਤੀ ਆਫਤ ਪੀੜਤ ਐਲਾਨਿਆ ਨੀ ਗਾ, ਪਰ ਇੰਨੀ ਗੱਲ ਜ਼ਰੂਰ ਹੈ ਜੀ ਕਿ Punjab ਦੇ ਵਿੱਚ ਸੰਕਟ ਤਾਂ ਬਹੁਤ ਵੱਡਾ ਹੈਗਾ। ਵੈਸੇ ਹਿਮਾਚਲ ਪ੍ਰਦੇਸ਼ ਦੇ ਮੁੱਖ ਮੰਤਰੀ ਜਿਹੜੇ ਉਹਨਾਂ ਨੇ ਆਪਣੇ ਸੂਬੇ ਨੂੰ ਹੜ੍ਹ ਪੀੜਤ ਕਹਿ ਦਈਏ ਜਾਂ ਕਹਿ ਦਈਏ ਕੁਦਰਤੀ ਆਫਤ ਪੀੜਤ ਐਲਾਨ ਦਿੱਤਾ। ਤੇ ਸੁੱਖੂ ਨੇ ਜਿਹੜੇ ਸੁਖਵਿੰਦਰ ਸਿੰਘ ਸੁੱਖੂ ਹਿਮਾਚਲ ਪ੍ਰਦੇਸ਼ ਦੇ ਮੁੱਖ ਮੰਤਰੀ ਆ, ਉਹਨਾਂ ਨੇ ਆਪਣੇ ਸੂਬੇ ਨੂੰ ਜਿਹੜੇ ਹੈਗੇ ਨੇ ਕੁਦਰਤੀ ਆਫਤ ਪੀੜਤ ਐਲਾਨ ਦਿੱਤਾ। ਤੇ ਵੈਸੇ ਨਾ Punjab ਦੀ ਸਥਿਤੀ ਇਹ ਹੈ ਜੀ ਵੀ ਜਿਹੜੀਆਂ ਥਾਵਾਂ ਤੇ ਤਾਂ ਆਪਾਂ ਕਹਿੰਦੇ ਵੀ ਦਰਿਆਵਾਂ ਦੇ ਬੰਨ੍ਹ ਟੁੱਟ ਗਏ, ਫਲਾਣੀ ਫਲਾਣੀ ਥਾਂ ਦੇ ਉੱਤੇ ਆਹ ਗੱਲ ਹੋ ਗਈ, ਉਹ ਤਾਂ ਚਲੋ ਨੁਕਸਾਨ ਹੋਇਆ ਹੀ ਹੋਇਆ। ਜਿਹੜੀਆਂ ਥਾਵਾਂ ਦੇ ਉੱਤੇ ਕੋਈ ਦਰਿਆ, ਕੋਈ ਨਦੀਆਂ, ਨਾਲੇ ਨਹੀਂ ਟੁੱਟੇ, ਉਹਨਾਂ ਥਾਵਾਂ ਦੇ ਉੱਤੇ ਵੀ ਨੁਕਸਾਨ ਹੋਣਾ ਸ਼ੁਰੂ ਹੋ ਗਿਆ। ਉਹ ਕਿਵੇਂ? ਕਿਉਂਕਿ ਜਿਵੇਂ ਉਦਾਹਰਨ ਦੇ ਤੌਰ ਦੇ ਉੱਤੇ ਲਗਾਤਾਰ ਮੀਂਹ ਪਈ ਜਾਂਦਾ, ਲਗਾਤਾਰ ਮੀਂਹ ਪੈਣ ਦੇ ਕਰਕੇ ਤੇ ਜਦੋਂ ਹੁਣ ਕੋਈ ਪਾਣੀ ਦੀ ਨਿਕਾਸੀ ਦਾ ਵੀ ਤਾਂ ਕਿਸੇ ਹੱਦ ਤੱਕ ਹੀ ਹੈ ਨਾ ਆਪਣੇ ਕੋਲੇ ਪ੍ਰਬੰਧ, ਜਦੋਂ ਉਹ ਪਾਣੀ ਦੀ ਨਿਕਾਸੀ ਨਹੀਂ ਹੁੰਦੀ ਗੀ ਜਾਂ ਜਦੋਂ ਸੀਵਰੇਜ ਓਵਰਫਲੋ ਹੋ ਜਾਂਦਾ, ਉਹ ਪਾਣੀ ਆ ਜਿਹੜਾ ਉਹ ਸੜਕਾਂ ਦੇ ਵਿੱਚ ਖੜਾ। ਜਿਵੇਂ ਕੱਲ੍ਹ ਕੀ ਹੋਇਆ, ਜਿਹੜੀਆਂ ਮਾਡਲ ਟਾਊਨ ਦੇ ਬੇਸਮੈਂਟ ਦੇ ਵਿੱਚ ਦੁਕਾਨਾਂ, ਉਹਨਾਂ ਦੇ ਵਿੱਚ ਪਾਣੀ ਭਰ ਗਿਆ, ਕਿਉਂਕਿ ਬਾਹਰ ਜਿਹੜਾ ਪਾਣੀ ਆ ਉਹ ਜਾਣਾ ਤਾਂ ਹੈ ਹੀ ਕਿਤੇ ਨਾ ਕਿਤੇ, ਤੇ ਉਹ ਭਾਈ ਸਾਰੀਆਂ ਦੁਕਾਨਾਂ ਦੇ ਵਿੱਚ ਵੜ ਗਿਆ ਉਹ, ਤੇ ਉਹ ਪਾਣੀ ਜਿਹੜਾ ਉਹ ਬੰਦੇ ਬੰਦੇ ਜਿੰਨਾ ਤਾਂ ਪਾਣੀ ਉਹ ਦੁਕਾਨਾਂ ਦੇ ਵਿੱਚ ਖੜ ਗਿਆ ਆ ਕੇ। ਸੋ ਆਹ ਕੁਝ ਵੀ ਹੁਣ ਹੋਣਾ ਸ਼ੁਰੂ ਹੋ ਗਿਆ। ਸੋ ਇਹ ਬੜੇ ਦੁੱਖ ਦੀ ਗੱਲ ਹੈ ਜੀ ਕਿ ਮੀਂਹ ਦੀ ਮਾਰ, ਹੜ੍ਹ ਦੀ ਮਾਰ ਵੱਖ-ਵੱਖ ਰੂਪਾਂ ਦੇ ਵਿੱਚ ਪੈ ਰਹੀ ਹੈ ਤੇ Punjab ਸੱਚੀ ਮੁੱਚੀ ਇਸ ਵੇਲੇ ਸੰਕਟ ਦੇ ਵਿੱਚ ਆ। ਇਹ Punjab ਦੇ ਵਿੱਚ ਕਰੋੜਾਂ ਦਾ ਨਹੀਂ ਕਿ ਹੁਣ ਤੱਕ Punjab ਦੇ ਵਿੱਚ ਅਰਬਾਂ ਦਾ ਨੁਕਸਾਨ ਹੋ ਚੁੱਕਿਆ। ਇਹ ਅਰਬਾਂ ਰੁਪਈਏ ਦਾ ਹੋਇਆ ਨੁਕਸਾਨ, ਇਹਦੀ ਭਰਪਾਈ ਕਿਹਨੇ ਕਰਨੀ ਤਾਂ ਰੱਬ ਜਾਣਦਾ। ਲੋਕ ਬਹੁਤ ਮਿਹਨਤ ਕਰ ਰਹੇ ਆ, ਲੋਕ ਬੜੀ ਮਦਦ ਕਰ ਰਹੇ ਆ, ਲੋਕਾਂ ਨੇ ਕਮਾਲ ਕਰਤੀ ਜੀ ਮਦਦ ਕਰਨ ਦੇ ਮਾਮਲੇ ਦੇ ਵਿੱਚ। ਬਸ ਹੁਣ ਗੱਲ ਇਹ ਜੀ ਕਿ ਕੁਦਰਤ ਮਿਹਰ ਕਰੇ ਤੇ ਕੁਦਰਤ ਆ ਜਿਹੜੀ ਉਹ ਹੋਰ ਮੀਂਹ ਨਾ ਪਾਵੇ, ਨਾ ਹਿਮਾਚਲ ਦੇ ਵੱਲ ਤੇ ਨਾ Punjab ਦੇ ਵੱਲ, ਤਾਂ ਫੇਰ ਤਾਂ ਬਚਾਅ ਹੈਗਾ। ਨਹੀਂ ਤਾਂ ਦਿਨ ਚੜ੍ਹਦੇ ਨਾਲ ਖਬਰਾਂ ਇਹ ਆਉਂਦੀਆਂ ਕਿ Punjab ਦੇ ਇੰਨੇ ਦਰਜਨ ਹੋਰ ਪਿੰਡ ਡੁੱਬ ਗਏ, Punjab ਦੇ ਇੰਨੇ ਦਰਜਨ ਹੋਰ ਪਿੰਡ ਡੁੱਬ ਗਏ। ਆਹੀ ਖਬਰਾਂ ਲਗਾਤਾਰ ਆਈ ਜਾਂਦੀਆਂ ਜਿਹੜੀਆਂ ਕਿ ਝੰਜੋੜ ਕੇ ਰੱਖ ਦਿੰਦੀਆਂ ਵੀ ਯਾਰ ਬਣੂਗਾ ਕੀ Punjab ਦਾ।
ਜੀ ਬਿਲਕੁਲ ਸਹੀ, ਤੁਸੀਂ ਸਹੀ ਕਿਹਾ ਟਹਿਣਾ ਸਾਹਿਬ। ਤੇ ਉੱਧਰ ਬਹੁਤ ਡਰਾਉਣੀਆਂ ਖਬਰਾਂ ਵੀ ਆ ਰਹੀਆਂ ਨੇ ਸਾਹਮਣੇ, ਦੁੱਖ ਦੇਣ ਵਾਲੀਆਂ ਖਬਰਾਂ ਵੀ ਆ ਰਹੀਆਂ ਨੇ ਸਾਹਮਣੇ। ਛੱਤਾਂ ਡਿੱਗਣ ਨਾਲ ਕਈ ਪੰਜਾਬੀਆਂ ਦੀ ਮੌਤ ਹੋ ਗਈ ਹੈ ਤੇ ਮੀਂਹ ਦਾ ਕਹਿਰ ਹਾਲੇ ਵੀ ਲਗਾਤਾਰਤਾ ਦੇ ਵਿੱਚ ਜਾਰੀ ਹੈ ਜੀ।
ਹਾਂ ਬਿਲਕੁਲ ਜੀ ਬਿਲਕੁਲ, ਮੀਂਹ ਦਾ ਕਹਿਰ ਲਗਾਤਾਰ ਜਾਰੀ ਹੈ, ਛੱਤਾਂ ਲਗਾਤਾਰ ਡਿੱਗ ਰਹੀਆਂ। ਇਹ ਬੜੀ ਦੁੱਖ ਦੀ, ਇਹ ਬੜੀ ਚਿੰਤਾ ਦੀ ਗੱਲ ਹੈਗੀ ਜੀ ਕਿ ਹਾਲੇ ਤੱਕ ਮੀਂਹ ਵੀ ਨਹੀਂ ਰੁਕਿਆ ਤੇ ਛੱਤਾਂ ਰੁਕੀਆਂ। ਇੱਧਰ ਜਿਵੇਂ ਹੁਣ ਮਾਨਸਾ ਦੇ ਵੱਲੋਂ ਖਬਰ ਆਈ ਹੈ, ਇੱਥੇ ਪਤਾ ਲੱਗਾ ਜੀ ਕਿ ਇੱਕ ਘਰ ਦੀ ਛੱਤ ਡਿੱਗੀ ਆ, ਉਹਦੇ ਵਿੱਚ ਚਾਚੇ ਤੇ ਭਤੀਜੇ ਦੀ ਮੌਤ ਹੋ ਗਈ ਆ। ludhiana ਦੇ ਵਿੱਚ ਛੱਤ ਡਿੱਗੀ ਆ, ਉਹਦੇ ਵਿੱਚ ਜੀ ਇੱਕ ਔਰਤ ਦੀ ਮੌਤ ਹੋ ਗਈ ਆ। ludhiana ਦੇ ਵਿੱਚ ਹੀ ਇੱਕ ਹੋਰ ਛੱਤ ਡਿੱਗੀ, ਸੌਰੀ ਮਿਰਜ਼ਾ ਸੰਗੋਵਾਲ ਜਿਹੜਾ ਪਿੰਡ ਆ ਸੰਗੋਵਾਲ, ਉੱਥੇ ਇੱਕ ਘਰ ਦੇ ਵਿੱਚ ਸਮੱਸਿਆ ਆਈ ਆ, ਉੱਥੇ ਵੀ ਮੌਤਾਂ ਹੋਈਆਂ। ਸੋ ਇਸ ਤਰੀਕੇ ਦੀਆਂ ਖਬਰਾਂ ਵੀ ਲਗਾਤਾਰ ਆ ਰਹੀਆਂ ਜੀ ਕਿ ਫਲਾਣੀ ਫਲਾਣੀ ਥਾਂ ਦੇ ਉੱਤੇ ਆਹ ਕੁਝ ਹੋ ਗਿਆ। ਅਸੀਂ ਦੇਖੋ ਹੜ੍ਹ ਪੀੜਤਾਂ ਦੀ ਗੱਲ ਕਰਦੇ ਹਾਂ ਜੀ ਕਿ ਫਲਾਣੀ ਥਾਂ ਦੇ ਹੜ੍ਹ ਦੀ ਮਾਰ ਦੇ ਵਿੱਚ ਇੰਨੇ ਲੋਕ ਆ ਗਏ। ਇਹ ਵੀ ਲੋਕ ਆ ਜਿਹੜੇ ਕਿ ਲਗਾਤਾਰ ਮੀਂਹ ਪੈਣ ਕਰਕੇ ਜਿਨ੍ਹਾਂ ਦੀਆਂ ਕਮਜ਼ੋਰ ਛੱਤਾਂ ਡਿੱਗ ਰਹੀਆਂ, ਜਿਨ੍ਹਾਂ ਦੀਆਂ ਛੱਤਾਂ ਡਿੱਗਣ ਤੋਂ ਬਾਅਦ ਉਹ ਕਿਸੇ ਦੀ ਮੌਤ ਹੋ ਗਈ, ਕੋਈ ਅਪਾਹਜ ਹੋ ਗਿਆ, ਕਿਸੇ ਦੇ ਉੱਤੇ ਉਹ ਕੰਧ ਡਿੱਗ ਪਈ ਆ, ਇੱਦਾਂ ਦੀਆਂ ਖਬਰਾਂ ਵੀ ਹੈਗੀਆਂ। ਸੋ ਆਹ ਰੂਪ ਵੀ ਹੈਗਾ ਜੀ, ਆਹ ਵੇਰਵੇ ਵੀ ਸਾਹਮਣੇ ਆ ਰਹੇ ਆ। ਸੋ ਦੇਖੋ ਜਿਵੇਂ ਹੁਣ ਆਪਾਂ ਪਰਸੋਂ ਚੌਥ ਖਬਰ ਸਾਂਝੀ ਕੀਤੀ ਸੀ, ਉਹ ਜਵਾਹਰ ਕੇ ਪਿੰਡ ਮਾਨਸਾ ਦੀ, ਉਹ ਜਗਜੀਵਨ ਸਿੰਘ ਨਾਂ ਦਾ ਇੱਕ ਵਿਅਕਤੀ ਤੇ ਜਾ ਰਿਹਾ ਸੀਗਾ ਆਪਦੇ ਸਾਈਕਲ ਦੇ ਉੱਤੇ ਤੇ ਉਹ ਸੋ ਇੱਦਾਂ ਦੀਆਂ ਖਬਰਾਂ ਵੀ ਆ ਰਹੀਆਂ। ਸੋ ਇਹ ਉਹ ਵੇਲਾ ਜਦੋਂ Punjab ਨੂੰ ਚੌਂ ਪਾਸਿਓਂ ਮਾਰ ਪੈ ਰਹੀ ਆ। ਇੱਕ ਛੱਤ ਡਿੱਗ ਪਈ, ਉਹ ਮਾਰ ਪੈ ਗਈ, ਕੋਈ ਸਿੱਧਾ ਪਾਣੀ ਦੇ ਸੰਪਰਕ ਦੇ ਵਿੱਚ ਆ ਗਿਆ, ਹੜ੍ਹ ਗਿਆ। ਹੁਣ ਜਿਵੇਂ ਕੱਲ੍ਹ ਉਦਾਹਰਨ ਦੇ ਤੌਰ ਦੇ ਉੱਤੇ ਜਦੋਂ jalandhar ਦੇ ਵਿੱਚ ਮੀਂਹ ਬਹੁਤ ਪਿਆ, ਜਿਹੜਾ ਦਮੋਰੀਆ ਪੁਲ ਆ, ਦਮੋਰੀਆ ਪੁਲ ਦੇ ਵਿੱਚ ਪਾਣੀ ਖੜ੍ਹ ਜਾਂਦਾ, ਇਸ ਪਾਣੀ ਦੇ ਵਿੱਚ ਡੁੱਬਣ ਕਰਕੇ ਇੱਕ ਦੀ ਮੌਤ ਹੋ ਗਈ ਆ। ਲੰਘੇ ਕੱਲ੍ਹ ਪਤਾ ਲੱਗਾ ਜੀ ਕਿ ਡੇਰਾ ਬਿਆਸ ਦੇ ਵੱਲ, ਬਿਆਸ ਪਿੰਡ ਦੇ ਵੱਲ, ਇੱਥੇ ਸਾਡੇ ਕੰਮਾਂ ਦੇ ਵਿੱਚ ਇੱਕ ਬੰਦਾ ਮੁੰਡਾ ਲੱਗਾ ਸੀਗਾ, ਬਲਵਿੰਦਰ ਸਿੰਘ ਨਾਂ ਦਾ ਮੁੰਡਾ, ਇਹ ਦੁੱਗਰੀ ਤੋਂ ਆ। ਇਹ ਇੱਥੇ ਜੀ ਜਦੋਂ ਬੋਰੀਆਂ ਲਾਉਂਦੇ ਸੀਗੇ ਵੀ ਬੰਨ, ਇਹਦਾ ਪੈਰ ਤਿਲਕ ਗਿਆ ਬੋਰੀ ਤੋਂ, ਇਹ ਜਾ ਕੇ ਪਾਣੀ ਦੇ ਵਹਾਅ ਦੇ ਵਿੱਚ ਰੁੜ ਗਿਆ ਤੇ ਹਾਲੇ ਤੱਕ ਉਹ ਨਹੀਂ ਲੱਭਿਆ। ਸੋ ਇਸ ਤਰੀਕੇ ਦੀਆਂ ਖਬਰਾਂ ਵੀ ਆਈ ਜਾਂਦੀਆਂ, ਪਤਾ ਹੀ ਨਹੀਂ ਵੀ ਅਗਲੇ ਮਿੰਟਾਂ ਦੇ ਵਿੱਚ ਕੀ ਤੋਂ ਕੀ ਹੋ ਜਾਣਾ। ਡਰ ਇਸ ਕਦਰ ਨੱਚਦਾ ਬੰਦੇ ਦੇ ਮਨ ਦੇ ਵਿੱਚ ਵੀ ਪਤਾ ਹੀ ਨਹੀਂ ਸੱਚੀ ਮੁੱਚੀ ਕੀ ਤੋਂ ਕੀ ਬਣ ਜੇ। ਸੋ Punjab ਦਾ ਵਾਲੀ ਵਾਰਸ ਕੌਣ ਆ, Punjab ਦਾ ਰਾਖਾ ਕੌਣ ਆ, ਇਹ ਪੰਜਾਬੀਆਂ ਨੂੰ ਵੀ ਪਤਾ, ਪਰ Punjabi ਹੀ ਸੱਚੀ ਮੁੱਚੀ Punjab ਦੇ ਕੰਮ ਆ ਰਹੇ ਆ, ਹੋਰ ਕੋਈ ਨਹੀਂ ਆ ਰਿਹਾ। ਮੈਂ ਨਹੀਂ ਦੇਖਿਆ ਵੀ ਗੁਜਰਾਤ ਤੋਂ ਕਾਫਲੇ ਆ ਰਹੇ Punjab ਨੂੰ ਬਚਾਉਣ ਦੇ ਲਈ, ਮਹਾਰਾਸ਼ਟਰ ਤੋਂ ਕਾਫਲੇ ਆ ਰਹੇ ਆ, ਕੋਈ ਦਿੱਲੀ ਤੋਂ ਕਾਫਲੇ ਆ ਰਹੇ ਆ। ਦਿੱਲੀ ਵਾਲੇ ਤਾਂ ਸਗੋਂ ਦੀ ਭੱਜ ਗਏ ਆ, ਇਸ ਤਾਂ ਕੇਜਰੀਵਾਲ ਹੋਰੀ ਨਹੀਂ ਦਿਸਦੇ ਕਿ ਵੀ ਭਾਈ ਉਹਨਾਂ ਨੇ ਕਿੱਥੇ ਜਾਣਾ। ਪਰ ਇਹ ਹੈ ਜੀ ਕਿ ਇਸ ਵੇਲੇ Punjabi Punjabi ਦੇ ਕੰਮ ਆ ਰਹੇ ਆ, ਹੋਰ ਕੋਈ ਨਹੀਂ ਆ ਰਿਹਾ ਜੀ।
ਜੀ ਬਿਲਕੁਲ ਸਹੀ। ਤੇ ਟਹਿਣਾ ਸਾਹਿਬ, ਜਿਹੜੀ ਇੱਕ ਅਫਵਾਹ ਫੈਲੀ ਸੀ ਕਿ ਦਰਬਾਰ ਸਾਹਿਬ ਦੇ ਵਿੱਚ ਵੀ ਪਾਣੀ ਭਰ ਗਿਆ, ਕਹਿੰਦੇ ਇਹਦੇ ਉੱਪਰ ਹੁਣ ਸਪਸ਼ਟੀਕਰਨ ਦਿੱਤਾ ਗਿਆਨੀ ਰਘਬੀਰ ਸਿੰਘ ਹੋਰਾਂ ਨੇ।
ਹਾਂ ਬਿਲਕੁਲ ਜੀ, ਇਹ ਇਹ ਝੂਠੀ ਗੱਲ ਹੈ ਜੀ, ਇਹਨਾਂ ਗੱਲਾਂ ਦੇ ਉੱਤੇ ਅਮਲ ਨਹੀਂ ਕਰਨਾ ਚਾਹੀਦਾ। ਇਹ ਸ਼ਰਾਰਤੀ ਅਨਸਰਾਂ ਦੇ ਵੱਲੋਂ ਫੈਲਾਈਆਂ ਗਈਆਂ ਗੱਲਾਂ, ਇਹਨਾਂ ਦੇ ਉੱਤੇ ਇੱਕ ਪੈਸੇ ਦਾ ਯਕੀਨ ਨਾ ਕਰੋ। ਦਰਬਾਰ ਸਾਹਿਬ ਦੇ ਵਿੱਚ ਕੋਈ ਪਾਣੀ ਨਹੀਂ ਭਰਿਆ, ਹਾਂ ਦੇਖੋ, ਜਦੋਂ ਮੀਂਹ ਪਈ ਜਾਂਦਾ ਕੋਈ ਮਾੜਾ ਮੋਟਾ ਸ਼ਾਇਦ ਕਦੇ ਹੋਇਆ ਹੋਵੇ, ਪਰ ਹੁਣ ਤਾਂ ਉਹ ਵੀ ਨਹੀਂ ਹੈਗਾ। ਪਰ ਉੱਥੇ ਕੋਈ ਪਾਣੀ ਭਰਨ ਵਾਲੀ ਗੱਲ ਹੈ ਹੀ ਨਹੀਂ ਸੀ। ਅਸੀਂ ਜਦੋਂ ਪਰਸੋਂ ਜਾ ਕੇ ਦੇਖਿਆ ਤੇ ਦਰਬਾਰ ਸਾਹਿਬ ਦੇ ਵਿੱਚ ਭੋਰਾ ਵੀ ਪਾਣੀ ਨਹੀਂ ਸੀਗਾ, ਸਰੋਵਰ ਦੇ ਵਿੱਚ ਪਾਣੀ ਸੀ, ਹੋਰ ਕਿਤੇ ਵੀ ਪਾਣੀ ਹੈ ਨਹੀਂ ਸੀ। ਸੋ ਗੱਲ ਹੈ ਜੀ ਕਿ ਇਹ ਕੁਝ ਕੁ ਲੋਕਾਂ ਨੇ ਨਾ ਇਹ ਗੱਲ ਫੈਲਾਤੀ ਵੀ ਦਰਬਾਰ ਸਾਹਿਬ ਦੇ ਵਿੱਚ ਪਾਣੀ ਭਰ ਗਿਆ, ਪਰ ਹੁਣ ਪਤਾ ਲੱਗਾ ਜੀ ਕਿ ਜਿਹੜੇ ਦਰਬਾਰ ਸਾਹਿਬ ਦੇ ਹੈੱਡ ਗ੍ਰੰਥੀ ਨੇ ਸਾਬਕਾ ਜਥੇਦਾਰ ਸਾਹਿਬ ਨੇ ਵੀ ਤੇ ਉਹ ਗਿਆਨੀ ਰਘਵੀਰ ਸਿੰਘ, ਉਹਨਾਂ ਨੇ ਗੱਲ ਕਹੀ ਹੈ ਜੀ ਕਿ ਇਹ ਗੱਲਾਂ ਨਾ ਫੈਲਾਈਆਂ ਜਾਣ। ਦਰਬਾਰ ਸਾਹਿਬ ਦੇ ਵਿੱਚ ਬਿਲਕੁਲ ਠੀਕ ਹੈ ਜੀ ਸਭ ਕੁਝ, ਸੰਗਤ ਹਰ ਰੋਜ਼ ਦੀ ਤਰ੍ਹਾਂ ਆ ਰਹੀ ਆ। ਕੁਝ ਕੁ ਲੋਕ ਇਹ ਗੱਲ ਪ੍ਰਚਾਰੀ ਜਾਂਦੇ ਦਰਬਾਰ ਸਾਹਿਬ ਦੇ ਵਿੱਚ ਪਾਣੀ ਭਰ ਗਿਆ, ਇਹ ਗੱਲਾਂ ਉਹ ਕਹਿੰਦੇ ਜੀ ਸੱਚੀਆਂ ਨਹੀਂ ਆ, ਇਹਨਾਂ ਗੱਲਾਂ ਦੇ ਉੱਤੇ ਅਮਲ ਨਾ ਕੀਤਾ ਜਾਵੇ। ਉਹ ਕਹਿੰਦੇ ਜੀ ਦਰਬਾਰ ਸਾਹਿਬ ਦੇ ਵਿੱਚ ਸੰਗਤ ਹਰ ਰੋਜ਼ ਤਰ੍ਹਾਂ ਆ ਰਹੀ ਆ, ਦਰਬਾਰ ਸਾਹਿਬ ਦੇ ਵਿੱਚ ਹਰ ਰੋਜ਼ ਦੀ ਤਰ੍ਹਾਂ ਲੋਕ ਨਤਮਸਤਕ ਹੋਣ ਆ ਰਹੇ ਆ, ਤੇ ਇਹਨਾਂ ਗੱਲਾਂ ਦੇ ਉੱਤੇ ਕੋਈ ਯਕੀਨ ਨਾ ਕਰੋ, ਇਹ ਝੂਠੀਆਂ ਗੱਲਾਂ ਵੀ ਦਰਬਾਰ ਸਾਹਿਬ ਦੇ ਵਿੱਚ ਪਾਣੀ ਭਰ ਗਿਆ ਜੀ।
ਜੀ ਤੇ ਟਹਿਣਾ ਸਾਹਿਬ, ਇੱਕ ਪਾਸੇ ਤਾਂ ਲੋਕ ਇੰਨੇ ਪਰੇਸ਼ਾਨੀ ਦੇ ਵਿੱਚ ਨੇ, ਇੱਕ ਪਾਸੇ ਤਾਂ ਇੰਨੀ ਜ਼ਿਆਦਾ ਚਿੰਤਾ ਹੈ, ਡਰ ਹੈ, ਖੌਫ ਹੈ, ਸਹਿਮ ਹੈ, ਇੰਨਾ ਕੁਝ ਰੁੜ ਗਿਆ, ਇੰਨੀ ਚਿੰਤਾ ਜਿਹੜੀ ਉਹ ਮੰਡਰਾ ਰਹੀ ਹੈ। ਦੂਜੇ ਪਾਸੇ ਡਰਾਮੇਬਾਜ਼ੀ ਜਿਹੜੀ ਆ ਉਹ ਵੀ ਸ਼ੁਰੂ ਹੋ ਗਈ ਹੈ ਜੀ, ਹੜ੍ਹਾਂ ਦੇ ਉੱਪਰ ਸਿਆਸਤ ਵੀ ਹੋ ਰਹੀ ਹੈ। ਕੀ ਚੱਲ ਰਿਹਾ?
ਦੇਖੋ, ਇਹ ਤਾਂ Punjab ਦੇ ਵਿੱਚ, ਇਹ ਨਾ Punjab ਦੇ ਭਾਗਾਂ ਦੇ ਵਿੱਚ ਆ, ਇੱਥੇ ਦਾਨੀਆਂ ਦੀ ਕਮੀ ਵੀ ਨਹੀਂ ਤੇ ਪਖੰਡੀਆਂ ਦੀ ਕਮੀ ਵੀ ਨਹੀਂ। ਇਹ Punjab ਦੇ ਨਾਲ ਮੁੱਢ ਤੋਂ ਹੁੰਦਾ ਆਇਆ, ਇਹ Punjab ਦੇ ਵਿੱਚ ਇਹੀ ਕੁਝ ਚੱਲਦਾ ਆਇਆ। ਇਹ ਭਾਈ Punjab ਦੇ ਵਿੱਚ ਹਰ ਰੰਗ ਦੇ ਲੋਕ ਆ। ਹੁਣ ਦੇਖੋ, ਸਿਆਸਤਦਾਨਾਂ ਵਾਸਤੇ ਤਾਂ ਇਹ ਗੱਲਾਂ ਡਰਾਮਾ ਹੀ ਆ ਨਾ, ਤੇ ਜਿਹੜੇ ਬਾਕੀ ਲੋਕ ਆ ਉਹ ਉਹਨਾਂ ਦੇ ਲਈ ਜ਼ਿੰਦਗੀ ਮੌਤ ਦਾ ਸਵਾਲ ਆ। ਤੁਸੀਂ ਦੇਖੋ ਵੀ ਇੱਥੋਂ Punjab ਦੇ ਮੁੱਖ ਮੰਤਰੀ ਨੇ ਚਿੱਠੀ ਲਿਖੀ ਜੀ ਕਿ ਸਾਨੂੰ ਸੱਠ ਹਜ਼ਾਰ ਕਰੋੜ ਰੁਪਈਆ ਚਾਹੀਦਾ, ਇਹ ਕੇਂਦਰ ਨੂੰ ਚਿੱਠੀ ਲਿਖੀ ਪ੍ਰਧਾਨ ਮੰਤਰੀ ਨੂੰ। ਉਧਰੋਂ ਜੀ ਪ੍ਰਧਾਨ ਮੰਤਰੀ ਹੋਰਾਂ ਨੂੰ ਅਫਗਾਨਿਸਤਾਨ ਦਿਸ ਗਿਆ, ਕਿਉਂਕਿ ਅਫਗਾਨਿਸਤਾਨ ਦੇ ਵਿੱਚ ਲੰਘੇ ਕੱਲ੍ਹ ਭੁਚਾਲ ਆਇਆ, ਅੱਠ ਸੌ ਤੋਂ ਵੱਧ ਲੋਕਾਂ ਦੀ ਮੌਤ ਹੋਈ। ਉਹਨਾਂ ਨੇ ਨਾਲ ਦੀ ਨਾਲ ਟਵੀਟ ਕਰਤਾ, ਉਹ ਕਹਿੰਦੇ ਜੀ ਅਸੀਂ ਨਾਲ ਖੜ੍ਹੇ ਹਾਂ ਅਫਗਾਨਿਸਤਾਨ ਦੇ, ਕਿਸੇ ਵੀ ਤਰ੍ਹਾਂ ਦੀ ਕੋਈ ਜ਼ਰੂਰਤ ਹੋਈ ਅਸੀਂ ਨਾਲ ਖੜ੍ਹੇ ਹਾਂ। ਹੁਣ ਅਫਗਾਨਿਸਤਾਨ ਨੇੜੇ ਆ ਕਿ Punjab ਨੇੜੇ ਆ? ਹੁਣ Punjab ਦੂਰ ਆ ਕਿ ਅਫਗਾਨਿਸਤਾਨ ਦੂਰ ਆ? ਸਵਾਲ ਇਹ ਆ ਵੀ ਹੁਣ ਜੇ ਚਾਹੀਦਾ ਹੋਵੇ ਉਹਨਾਂ ਨੂੰ ਦੱਸਣ ਦੀ ਲੋੜ ਥੋੜ੍ਹੀ ਆ। ਹੁਣ ਤੱਕ ਤਾਂ ਉਹਨਾਂ ਨੇ ਐਲਾਨ ਕਰ ਦੇਣਾ ਸੀ, ਉਹਨਾਂ ਨੂੰ ਚਾਹੀਦਾ ਸੀ ਕਿ ਭਾਈ ਮੈਂ ਐਲਾਨ ਕਰਾਂ ਤੇ ਇਹ ਗੱਲ ਕਵਾਂ ਜੀ ਕਿ ਪੰਜਾਬੀਆਂ ਦੇ ਅਸੀਂ ਨਾਲ ਖੜ੍ਹੇ ਹਾਂ ਤੇ Punjab ਸਾਡੀ ਜਾਨ ਆ, Punjab ਸਾਡਾ ਦਿਲ ਆ, ਪਰ ਉਹਨਾਂ ਨੇ ਆਹ ਗੱਲ ਕਹੀ ਨਹੀਂ। ਉਹਦਾ ਪਤਾ ਲੱਗਾ ਜੀ Punjab ਦੇ ਮੁੱਖ ਮੰਤਰੀ ਸਾਹਿਬ ਦੇ ਵੱਲੋਂ ਇਹ ਦੱਸਿਆ ਗਿਆ ਜੀ, ਕਹਿੰਦੇ ਵੀ ਮੈਨੂੰ ਪ੍ਰਧਾਨ ਮੰਤਰੀ ਸਾਹਿਬ ਦਾ ਫੋਨ ਆ ਗਿਆ, ਉਹਨਾਂ ਨੇ ਫੋਨ ਕਰਕੇ ਇਹ ਗੱਲ ਕਹੀ ਹੈ ਜੀ ਕਿ ਅਸੀਂ ਤੁਹਾਡੇ ਨਾਲ ਆ। ਉਹਨਾਂ ਨੇ ਇਹ ਗੱਲ ਕਹੀ ਤੁਸੀਂ ਚਿੰਤਾ ਨਾ ਕਰੋ, ਅਸੀਂ ਤੁਹਾਡੇ ਹਮੇਸ਼ਾ ਨਾਲ ਖੜ੍ਹੇ ਹਾਂ। ਤੇ ਪਤਾ ਨਹੀਂ ਕਿਹੜੇ ਰੂਪ ਦੇ ਵਿੱਚ ਖੜਨਗੇ। ਵੈਸੇ ਅਮਿਤ ਸ਼ਾਹ ਨੇ ਵੀ ਤੇ Punjab ਦੇ ਮੁੱਖ ਮੰਤਰੀ ਨਾਲ ਫੋਨ ਤੇ ਗੱਲ ਕੀਤੀ ਆ, Punjab ਦੇ ਮੁੱਖ ਮੰਤਰੀ ਤੋਂ ਇਲਾਵਾ ਰਾਜਪਾਲ ਦੇ ਨਾਲ ਵੀ ਗੱਲ ਕੀਤੀ ਉਹਨਾਂ ਨੇ ਫੋਨ ਦੇ ਉੱਤੇ। ਸੋ ਇਹੋ ਜਿਹੇ ਤਾਂ ਵੇਰਵੇ ਹੈਗੇ ਆ, ਪਰ Punjab ਦੀ ਮਦਦ ਕਿਹੜੇ ਰੂਪ ਦੇ ਵਿੱਚ ਕਰਨੀ ਆ? ਉਧਰੋਂ ਰਵਨੀਤ ਬਿੱਟੂ ਇਹ ਗੱਲ ਕਹੀ ਜਾਂਦੇ ਵੀ ਜੇ ਆਪਾਂ ਹਰਿਆਣੇ ਨਾਲ ਬਣਾ ਕੇ ਰੱਖੀ ਹੁੰਦੀ, ਪਾਣੀ ਦਿੱਤਾ ਹੁੰਦਾ, ਅੱਜ ਹਰਿਆਣਾ ਵੀ ਸਾਡੀ ਮਦਦ ਕਰਨ ਵਾਸਤੇ ਆਉਂਦਾ। ਸੋ ਇਹ ਹੈ ਜੀ ਕਿ ਇਸ ਵੇਲੇ Punjab ਨੂੰ ਲੱਤ ਥੱਲਿਓਂ ਕੱਢ ਕੇ ਵੀ ਕਿਸਾਨ ਦੇ ਥੱਲੇ ਰੱਖਣ ਦੀ ਵੀ ਕੋਸ਼ਿਸ਼ ਕੀਤੀ ਜਾ ਰਹੀ ਹੈ, ਇਹ ਵੀ ਗੱਲ ਆ। ਪਰ ਮੈਨੂੰ ਲੱਗਦਾ ਜੀ ਪੰਜਾਬੀਆਂ ਨੇ Punjab ਬਚਾ ਲੈਣਾ ਜਿਸ ਤਰੀਕੇ ਦੇ ਹਾਲਾਤ ਆ ਨਾ ਜੀ।
ਕੋਈ ਬਾਹਲੀ ਕਿਸੇ ਦੀ ਲੋੜ ਪੈਣੀ ਵੀ ਨਹੀਂ ਕਿ ਆਪਾਂ ਕਿਸੇ ਦਾ ਨਖਰਾ ਝੱਲੀਏ, ਪਰ ਇਹ ਵੀ ਮੈਨੂੰ ਲੱਗਦਾ Punjabi ਪੰਜਾਬੀਆਂ ਨੂੰ ਬਚਾਉਂਦੇ ਰਹੇ ਆ ਤੇ Punjabi ਐਤਕੀ Punjab ਨੂੰ ਫਿਰ ਬਚਾ ਲੈਣਗੇ ਜੀ।
ਜੀ ਬਿਲਕੁਲ ਸਹੀ, ਤੁਹਾਡੀ ਗੱਲ ਠੀਕ ਹੈ ਜੀ, ਪੰਜਾਬੀਆਂ ਨੇ ਹੀ Punjab ਬਚਾ ਲੈਣਾ। ਤੇ ਉਧਰ ਪਰ ਖੜਗੇ ਹੋਰੀ ਕਹਿੰਦੇ ਨੇ, ਕਹਿੰਦੇ ਛੇ ਮਹੀਨਿਆਂ ਦੇ ਵਿੱਚ ਹੀ ਮੋਦੀ ਸਰਕਾਰ ਡਿੱਗ ਜਾਣੀ ਹੈ ਜੀ।
ਦੇਖੋ, ਇਹ ਨਾ ਇਹਨਾਂ ਦੀ ਸਾਰਿਆਂ ਦੀ ਆਪੋ ਆਪਣੇ ਅੰਦਾਜ਼ੇ ਹੁੰਦੇ ਆ। ਇਉਂ ਤਾਂ ਸਰਦਾਰ ਪ੍ਰਤਾਪ ਸਿੰਘ ਬਾਜਵਾ ਇਹ ਗੱਲ ਕਹਿੰਦੇ ਹੁੰਦੇ ਸੀ ਵੀ ਸਤਾਈ ਅਠਾਈ ਜਿਹੜੇ ਵਿਧਾਇਕ ਆ ਆਮ ਆਦਮੀ ਪਾਰਟੀ ਦੇ, ਉਹ ਵੀ ਸਾਡੇ ਸੰਪਰਕ ਦੇ ਵਿੱਚ ਆ। ਹਾਲੇ ਤੱਕ ਤਾਂ ਭਾਈ ਉਹ ਕਿਤੇ ਗਏ ਨਹੀਂ ਤੇ ਪਤਾ ਨਹੀਂ ਹਾਲੇ ਉਹ ਕਿਹੜੇ ਵੇਲੇ ਕਿਹਦੇ ਸੰਪਰਕ ਦੇ ਵਿੱਚ ਆਉਣੇ ਆ। ਇਹ ਕਿਤੇ ਮੋਦੀ ਸਾਹਿਬ ਦੀ ਸਰਕਾਰ ਆ ਜਿਹੜੀ ਡਿੱਗਣ ਵਾਲੀ ਗੱਲ, ਇਹ ਜਿਹੜੇ ਕਾਂਗਰਸ ਦੇ ਪ੍ਰਧਾਨ ਤੇ ਉਹਨਾਂ ਦਾ ਅੰਦਾਜ਼ਾ ਇਸੇ ਰੂਪ ਦੇ ਵਿੱਚ ਨਾ ਹੋਵੇ, ਕਿਉਂਕਿ ਲੰਘੇ ਕੱਲ ਮੱਲਿਕਾਰਜੁਨ ਖੜਗੇ, ਰਾਹੁਲ ਗਾਂਧੀ, ਤੇਜਸਵੀ ਯਾਦਵ ਤੇ ਕਈ ਹੋਰ ਜਿਹੜੇ ਆ ਇਹਨਾਂ ਦੇ ਲਾਲੂ ਪ੍ਰਸਾਦ ਯਾਦਵ ਜੀ ਤੇ ਕਾਂਗਰਸ ਪਾਰਟੀ ਦੇ ਨੇਤਾਵਾਂ ਨੇ ਵੋਟਰ ਅਧਿਕਾਰ ਯਾਤਰਾ ਦੀ ਸਮਾਪਤੀ ਦੇ ਮੌਕੇ ਬਿਹਾਰ ਦੇ ਵਿੱਚ ਵਿਚਾਰ ਪੇਸ਼ ਕੀਤੇ ਆ। ਰਾਹੁਲ ਗਾਂਧੀ ਨੇ ਗੱਲ ਕਹੀ ਹੈ ਕਿ ਵੋਟ ਚੋਰੀ ਬਹੁਤ ਹੋ ਗਈ, ਹੁਣ ਇਸ ਤੋਂ ਵੱਧ ਵੋਟ ਚੋਰੀ ਨਹੀਂ ਹੋਣੀ। ਉਹਨਾਂ ਨੇ ਇਹ ਗੱਲ ਕਹੀ ਹੈ ਜੀ ਕਿ ਜੋ ਕੁਝ ਹੁਣ ਤੱਕ ਹੋਣਾ ਸੀ, ਮਹਾਰਾਸ਼ਟਰ ਚੋਰੀ ਕਰ ਲਿਆ, ਗੁਜਰਾਤ ਚੋਰੀ ਕਰ ਲਿਆ, ਹਰਿਆਣਾ ਚੋਰੀ ਕਰ ਲਿਆ, ਪਰ ਹੁਣ ਹੋਰ ਸੂਬਾ ਚੋਰੀ ਨਹੀਂ ਹੋਣ ਦੇਣਾ। ਇਹ ਨਾਲ ਉਹਨਾਂ ਨੇ ਗੱਲ ਕਹੀ ਹੈ ਕਿ ਹੁਣ ਤੱਕ ਤਾਂ ਇੱਕ ਪਰਮਾਣੂ ਬੰਬ ਆ ਜਿਹੜਾ ਨਾ ਉਹ ਅਸੀਂ ਛੱਡਿਆ ਸੀਗਾ, ਬਹੁਤ ਜਲਦ ਉਹ ਕਹਿੰਦਾ ਜੀ ਕਿ ਇੱਕ ਹਾਈਡਰੋਜਨ ਵਾਲਾ ਬੰਬ ਆ ਜਿਹੜਾ ਤੇ ਅਸੀਂ ਇੱਕ ਹੋਰ ਛੱਡ ਰਹੇ ਹਾਂ। ਇਹ ਵੋਟਰ ਦੀ ਵੋਟ ਚੋਰੀ ਕਿਵੇਂ ਹੋਈ ਆ, ਇਹਦਾ ਅਸੀਂ ਪਰਦਾਫਾਸ਼ ਕਰਨ ਜਾ ਰਹੇ ਹਾਂ। ਦੂਜੇ ਪਾਸੇ ਇਹ ਪਤਾ ਲੱਗਾ ਜੀ ਕਿ ਮੱਲਿਕਾਰਜੁਨ ਖੜਗੇ ਨੇ ਕਿਹਾ, ਉਹ ਕਹਿੰਦੇ ਜੀ ਛੇ ਮਹੀਨੇ ਦੇ ਵਿੱਚ ਵਿੱਚ ਮੋਦੀ ਸਰਕਾਰ ਡਿੱਗ ਪੈਣੀ ਹੈ, ਇਹ ਚਲੀ ਜਾਣੀ ਹੈ, ਇਸ ਤੋਂ ਬਾਅਦ ਸਭ ਕੁਝ ਠੀਕ ਹੋ ਜਾਣਾ। ਸੋ ਉਹਨਾਂ ਨੇ ਆਹ ਗੱਲ ਕਹੀ ਆ। ਵੇਹਨੇ ਆ ਭਾਈ ਉਹਨਾਂ ਦੇ ਅੰਦਾਜ਼ਿਆਂ ਦੇ ਵਿੱਚ ਕੀ ਕੀ ਗੱਲਾਂ ਸ਼ਾਮਲ ਆ, ਕਿ ਕਿਉਂ ਕਹਿੰਦੇ ਆ, ਇਹ ਰੱਬ ਜਾਣਦਾ ਵੀ ਭਾਈ ਕੀ ਹੋਣਾ ਕੀ ਨਹੀਂ ਹੋਣਾ। ਪਰ ਕਾਂਗਰਸ ਦੇ ਰਾਸ਼ਟਰੀ ਪ੍ਰਧਾਨ ਨੇ ਭਵਿੱਖਬਾਣੀ ਕੀਤੀ ਆ ਕਿ ਮੋਦੀ ਸਰਕਾਰ ਸਿਰਫ ਛੇ ਮਹੀਨੇ ਆ।
ਜੀ ਬਿਲਕੁਲ ਸਹੀ। ਤੇ ਟਹਿਣਾ ਸਾਹਿਬ, ਉਧਰ ਦੂਸਰੇ ਬੰਨੇ ਕਹਿੰਦੇ ਇਸ ਵਾਰ ਉਪ ਰਾਸ਼ਟਰਪਤੀ ਚੋਣ ਦੇ ਲਈ ਅੰਮ੍ਰਿਤਪਾਲ ਸਿੰਘ ਵੀ ਵੋਟ ਪਾਉਣਗੇ।
ਹਾਂ ਬਿਲਕੁਲ ਜੀ ਬਿਲਕੁਲ, ਅੰਮ੍ਰਿਤਪਾਲ ਸਿੰਘ ਵੀ ਆਪਣੇ ਵੋਟ ਅਧਿਕਾਰ ਦੀ ਵਰਤੋਂ ਕਰ ਸਕਣਗੇ, ਇਹ ਜਾਣਕਾਰੀ ਪ੍ਰਾਪਤ ਹੋਈ ਹੈ। ਤੇ ਕਿਉਂਕਿ ਆਪਾਂ ਜਾਣਦੇ ਹਾਂ ਉਪ ਰਾਸ਼ਟਰਪਤੀ ਧਨਖੜ ਸਾਹਿਬ ਆ ਜਿਹੜੇ, ਉਹਨਾਂ ਦੀ ਸੇਵਾ ਮੁਕਤੀ ਤੋਂ ਬਾਅਦ ਜਾਂ ਕਹੀਏ ਅਸਤੀਫੇ ਤੋਂ ਬਾਅਦ ਤੇ ਇਹ ਸੀਟ ਖਾਲੀ ਹੋ ਗਈ ਆ ਤੇ ਇਹ ਹੁਣ ਵੋਟਾਂ ਪੈਣੀਆਂ। ਉਪ ਰਾਸ਼ਟਰਪਤੀ ਦੇ ਲਈ ਐਨਡੀ ਨੇ ਐਨਡੀਏ ਨੇ ਵੀ ਉਮੀਦਵਾਰ ਐਲਾਨਿਆ ਤੇ ਉਧਰ ਆਪਾਂ ਜਾਣਦੇ ਕਿ India ਗੱਠਜੋੜ ਨੇ ਵੀ ਉਮੀਦਵਾਰ ਐਲਾਨਿਆ। ਦੂਜੀ ਗੱਲ ਇਹ ਮਹੱਤਵਪੂਰਨ ਵੀ ਇਸ ਵੇਲੇ ਜਿਹੜੀ ਸਥਿਤੀ ਬਣੀ ਪਈ ਹੈ ਨਾ, ਉਹ ਇਹ ਜੀ ਕਿ ਉਪ ਰਾਸ਼ਟਰਪਤੀ ਦੀ ਚੋਣ ਹੋਣੀ ਆ। ਉਪ ਰਾਸ਼ਟਰਪਤੀ ਜਗਦੀਪ ਧਨਖੜ ਨੇ ਜਿਹੜੇ, ਤੇ ਉਹ ਜਾਣਦੇ ਆਪਾਂ ਜੀ ਕਿ ਪਿਛਲੇ ਦਿਨੀ ਉਹਨਾਂ ਨੇ ਅਸਤੀਫਾ ਦਿੱਤਾ ਸੀਗਾ ਜਾਂ ਕਹਿ ਦਈਏ ਅਸਤੀਫਾ ਲੈ ਲਿਆ ਸੀ ਉਹਨਾਂ ਤੋਂ। ਤੇ ਹੁਣ ਤਾਜ਼ਾ ਜਾਣਕਾਰੀ ਇਹ ਪ੍ਰਾਪਤ ਹੋਈ ਹੈ ਇਹ ਭਾਈ ਜਿਹੜੀ ਚੋਣ ਹੋਣੀ ਹੈ, ਐਨਡੀਏ ਨੇ ਵੀ ਉਮੀਦਵਾਰ ਐਲਾਨਿਆ ਤੇ India ਗੱਠਜੋੜ ਨੇ ਵੀ। ਤੇ ਹੁਣ ਉਸ ਤੋਂ ਅਗਲੀ ਜਾਣਕਾਰੀ ਮਹੱਤਵਪੂਰਨ ਇਹ ਪ੍ਰਾਪਤ ਹੋਈ ਹੈ ਕਿ ਇਹਦੇ ਲਈ ਅੰਮ੍ਰਿਤਪਾਲ ਸਿੰਘ ਵੀ ਆਪਣੀ ਵੋਟ ਅਧਿਕਾਰ ਦੀ ਵਰਤੋਂ ਕਰੇਗਾ।
ਉਹ ਭਾਵੇਂ ਇੱਧਰ ਹੈਗਾ ਜੀ ਡਿਬਰੂਗੜ੍ਹ ਦੀ ਜੇਲ੍ਹ ਦੇ ਵਿੱਚ ਬੰਦ, ਤੇ ਉਹਦੇ ਵੱਲੋਂ ਆਪਣੇ ਵੋਟ ਅਧਿਕਾਰ ਦੀ ਵਰਤੋਂ ਕੀਤੀ ਜਾਊਗੀ। ਉਹਦੇ ਵੱਲੋਂ ਜਿਹੜੀ ਇਹ ਜਾਣਕਾਰੀ ਆ, ਇਹ ਚੋਣ ਅਧਿਕਾਰੀਆਂ ਵੱਲੋਂ ਦਿੱਤੀ ਗਈ ਆ। ਉਹਨਾਂ ਨੇ ਕਿਹਾ ਜੀ ਕਿ ਅਸਾਮ ਦੇ ਜੇਲ੍ਹ ਪ੍ਰਸ਼ਾਸਨ ਨੂੰ ਤੇ ਇਧਰੋਂ ਲੋਕ ਸਭਾ ਦੇ ਸਪੀਕਰ ਨੂੰ ਇਸ ਗੱਲ ਦੇ ਲਈ ਸੂਚਿਤ ਕਰ ਦਿੱਤਾ ਗਿਆ। ਸੋ ਉਹ ਮੇਰਾ ਖਿਆਲ ਆ ਵੀ ਜੇਲ੍ਹ ਦੇ ਵਿੱਚੋਂ ਆਪਣੇ ਵੋਟ ਅਧਿਕਾਰ ਦੀ ਵਰਤੋਂ ਕਰੂਗਾ ਤੇ ਉਹਨੂੰ ਬਾਹਰ ਆਉਣ ਦਾ ਮੌਕਾ ਸ਼ਾਇਦ ਨਾ ਮਿਲੇ ਜੀ।
ਜੀ ਬਿਲਕੁਲ। ਤੇ ਟਹਿਣਾ ਸਾਹਿਬ, ਉਧਰ ਵੱਖ-ਵੱਖ ਡੇਰੇ ਵੀ ਕਹਿੰਦੇ ਅੱਗੇ ਆ ਰਹੇ ਨੇ ਹੁਣ Punjab ਦੀ ਮਦਦ ਦੇ ਲਈ, ਹੜ੍ਹ ਪੀੜਤਾਂ ਦੀ ਮਦਦ ਦੇ ਲਈ। ਡੇਰਾ ਮੁਖੀ ਨੇ ਵੀ ਕਹਿ ਦਿੱਤਾ ਆਪਣੇ ਪੈਰੋਕਾਰਾਂ ਨੂੰ ਕਿ ਹੜ੍ਹ ਪੀੜਤਾਂ ਦੀ ਮਦਦ ਕੀਤੀ ਜਾਏ।
ਬਿਲਕੁਲ ਜੀ ਬਿਲਕੁਲ, ਗੁਰਮੀਤ ਰਾਮ ਰਹੀਮ ਨੇ ਆਪਣੇ ਪੈਰੋਕਾਰਾਂ ਨੂੰ ਕਹਿਤਾ ਵੀ ਭਾਈ ਆਪਾਂ ਵੱਧ ਤੋਂ ਵੱਧ ਮਦਦ ਕਰਨੀ ਆ ਹੜ੍ਹ ਪੀੜਤਾਂ ਦੀ, ਇਨਸਾਨੀਅਤ ਦੀ ਸੇਵਾ ਕਰਨੀ ਆ, ਨਰ ਸੇਵਾ ਨਾਰਾਇਣ ਸੇਵਾ। ਉਧਰੋਂ ਬਿਆਸ ਵਾਲੇ ਡੇਰੇ ਦੇ ਵੱਲੋਂ ਵੀ ਮਦਦ ਕੀਤੀ ਜਾ ਰਹੀ ਹੈ। ਚੰਗੀ ਗੱਲ ਹੈ ਜੀ, ਜਿਹੜੇ ਵੀ ਮੈਂ ਤਾਂ ਇਹ ਗੱਲ ਕਹਿੰਦਾ ਭਾਵੇਂ ਕੋਈ ਡੇਰੇ ਵਾਲਾ ਭਾਵੇਂ ਕੋਈ ਵੀ ਹੋਰ ਆ, ਉਹਨਾਂ ਨੂੰ ਵੱਧ ਤੋਂ ਵੱਧ ਇਸ ਵੇਲੇ ਮਦਦ ਕਰਨੀ ਚਾਹੀਦੀ ਆ। ਦੇਖੋ, ਕਿਸੇ ਦਾ ਵੀ ਕੋਈ ਵੀ ਕੰਮ ਚੱਲਦਾ, ਕੋਈ ਵੀ ਕੁਛ ਕਰਦਾ, ਇਸ ਵੇਲੇ ਜ਼ਰੂਰਤ ਇਸ ਗੱਲ ਦੀ ਆ ਵੀ ਆਪਾਂ ਵੱਧ ਤੋਂ ਵੱਧ ਮਦਦ ਕਰੀਏ, ਲੋਕਾਂ ਦੇ ਨਾਲ ਖੜੀਏ, ਲੋਕਾਂ ਨੂੰ ਇਸ ਗੱਲ ਦਾ ਅਹਿਸਾਸ ਕਰਾਈਏ ਕਿ ਅਸੀਂ ਤੁਹਾਡੇ ਨਾਲ ਆ। ਮੈਂ ਤਾਂ ਇਹ ਵੀ ਗੱਲ ਕਹਿਣਾ ਵੀ ਕਾਰ ਸੇਵਾ ਵਾਲੇ ਜਿਹੜੇ ਬਾਬੇ ਆ, ਉਹਨਾਂ ਨੂੰ ਵੀ ਵੱਧ ਤੋਂ ਵੱਧ ਮਦਦ ਕਰਨੀ ਚਾਹੀਦੀ ਹੈ। ਨਿਹੰਗ ਸਿੰਘ ਜਥੇਬੰਦੀਆਂ ਨੂੰ ਵੀ ਮਦਦ ਵਾਸਤੇ ਆਉਣਾ ਚਾਹੀਦਾ। ਪਰ ਕਈ ਲੋਕ ਆ ਗਏ ਤੇ ਕਈ ਲੋਕ ਰਹਿ ਗਏ ਜੀ।
ਜੀ, ਤੇ Punjab ਦਾ ਮੌਸਮ ਹੁਣ ਕਿਵੇਂ ਹੈ ਜੀ?
ਇਸ ਵੇਲੇ ਮੀਂਹ ਪਈ ਜਾਂਦਾ ਜੀ, Punjab ਦੇ ਵਿੱਚ ਲਗਾਤਾਰ ਮੀਂਹ ਪੈ ਰਿਹਾ ਤੇ ਲੰਘੇ ਕੱਲ੍ਹ ਤੱਕ ਯਾਨੀ ਕਿ ਆਉਂਦੇ ਚੌਵੀ ਘੰਟਿਆਂ ਦੇ ਵਿੱਚ ਵੀ Punjab ਦੇ ਵਿੱਚ ਬਹੁਤ ਮੀਂਹ ਪੈਣ ਦੀ ਸੰਭਾਵਨਾ।
ਜੀ, ਸੋ ਖੈਰ ਬਹੁਤ ਬਹੁਤ ਸ਼ੁਕਰੀਆ ਸਰ, ਅੱਜ ਦੇ ਲਈ ਇੰਨਾ ਹੀ ਜੀ। ਆਪਾਂ ਫੇਰ ਵਿਚਾਰਾਂ ਦੀ ਸਾਂਝ ਪਾਵਾਂਗੇ। ਮਿਹਰਬਾਨੀ।
ਮਿਹਰਬਾਨੀ ਜੀ, ਮਿਹਰਬਾਨੀ।